ਮਾਨਯੋਗ ਪੰਜਾਬ ਦੇ ਖੇਤੀ ਮੰਤਰੀ ਸਰਦਾਰ gurmeetsinghkhuddian ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਦੇ ਵਿੱਚ ਕਿਸਾਨ ਮੇਲੇ ਤੇ ਆਏ ਨੇ। ਸਭ ਤੋਂ ਪਹਿਲਾਂ ਸਮਾਂ ਦੇਣ ਲਈ ਧੰਨਵਾਦ ਖੁੱਡੀਆਂ ਸਾਹਿਬ।
ਮਿਹਰਬਾਨੀ ਬੇਟਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਦੀ ਗੱਲਬਾਤ ਨੂੰ ਸਾਰੇ ਹੀ ਸਰੋਤੇ ਭੈਣ ਭਰਾਵਾਂ ਦੇ ਅੱਗੇ ਪੇਸ਼ ਕਰੋਗੇ। ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁੱਡੀਆਂ ਸਾਹਿਬ, ਪਹਿਲਾਂ ਤਾਂ ਸ਼ਹੀਦੀ ਸਭਾ ਚੱਲ ਰਹੀ ਹੈ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਛੋਟੇ ਸਾਹਿਬਜ਼ਾਦੇ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਹੋ ਰਹੇ ਨੇ। ਉਹਦੇ ਲਈ ਪੰਜਾਬ ਸਰਕਾਰ ਦਾ ਕੀ ਤਰੱਦਦ ਹੈਗਾ? ਤੁਸੀਂ ਪਿੱਛੇ ਕੈਬਨਿਟ ਮੀਟਿੰਗ ਦੇ ਵਿੱਚ ਵੀ ਵਿਚਾਰਿਆ ਗਿਆ ਸੀ ਤੇ ਤਿੰਨ ਸ਼ਹਿਰ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਤੇ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਪੰਜਾਬ ਸਰਕਾਰ ਨੇ ਐਲਾਨਿਆ। ਇਹਦਾ ਮਕਸਦ ਕੀ ਹੈਗਾ ਤੇ ਕਿਸ ਤਰ੍ਹਾਂ ਦਾ ਸੁਨੇਹਾ ਲੋਕਾਂ ਦੇ ਵਿੱਚ ਹੈ, ਸੰਗਤ ਦੇ ਵਿੱਚ ਹੈ?
ਸਭ ਤੋਂ ਪਹਿਲਾਂ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ, ਜਿਨ੍ਹਾਂ ਨੇ ਸਾਡੀ ਕੌਮ ਨੂੰ ਬਹੁਤ ਕੁਝ ਦਿੱਤਾ, ਖਾਲਸਾ ਪੰਥ ਸਾਜਿਆ, ਨਵੀਂ ਰੂਹ ਫੂਕੀ, ਉਹਨਾਂ ਦਾ ਇਹਨਾਂ ਦਿਨਾਂ 'ਚ ਇੱਕ ਹਫ਼ਤੇ ਵਿੱਚ ਬਹੁਤ ਵੱਡਾ ਪਰਿਵਾਰਕ ਵਿਛੋੜਾ ਪਿਆ, ਜਿਹਦੇ ਨਾਲ ਸਾਰੀ ਸੰਗਤ ਨੂੰ ਇਹਨਾਂ ਦਿਨਾਂ ਵਿੱਚ ਆ ਕੇ ਬਹੁਤ ਵੱਡਾ ਵਿਰਾਗ ਵਿੱਚ ਜੁੜ ਜਾਂਦੇ ਨੇ। ਚਮਕੌਰ ਸਾਹਿਬ ਜਿੱਥੇ ਯੁੱਧ ਹੋਇਆ, ਅਨੰਦਪੁਰ ਤੋਂ ਲੈ ਕੇ ਸਰਸਾ ਨਦੀ ਦੇ ਵਿੱਚ ਪਰਿਵਾਰ ਵਿਛੋੜਾ, ਗੁਰਦੁਆਰਾ ਸਾਹਿਬ ਜਿਹੜਾ ਵਿਚਾਲੇ ਆ ਰਿਹਾ, ਔਰ ਫਤਿਹਗੜ੍ਹ ਸਾਹਿਬ ਅਖੀਰ ਵਿੱਚ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ, ਮਾਤਾ ਗੁਜਰੀ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਇੱਥੋਂ ਤੱਕ ਬਾਬਾ ਟੋਡਰ ਮੱਲ, ਜਿਨ੍ਹਾਂ ਨੇ ਉਹਨਾਂ ਸਾਡੇ ਸਤਿਕਾਰਯੋਗ ਬਾਬਿਆਂ ਦੇ ਸੰਸਕਾਰ ਲਈ ਜ਼ਮੀਨ ਦਿੱਤੀ, ਉਹਨਾਂ ਨੂੰ ਮੌਤ ਦੇ ਘਾਟ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਉਸ ਵੇਲੇ ਦੇ ਬੱਚੇ ਸਾਡੇ ਬਾਬਿਆਂ 'ਤੇ ਤਰਸ ਕੀਤਾ ਵੀ ਉਹ ਗੁਰੂਆਂ ਦੀ ਔਲਾਦ ਆ, ਉਹ ਦੁੱਧ ਤੋਂ ਬਿਨਾਂ ਕਿਵੇਂ ਰਹਿ ਸਕਦੇ ਆ, ਉਹਨੂੰ ਵੀ ਸਾਰਾ ਪਰਿਵਾਰ ਉਹਦਾ ਜਿਹੜਾ ਕੁੱਲ ਵੀ ਦੀ ਪੀੜ ਦਿੱਤਾ ਗਿਆ। ਬਹੁਤ ਸ਼ਹੀਦੀਆਂ ਸਿੰਘਾਂ ਨੇ ਵੀ ਦਿੱਤੀਆਂ। ਇਹ ਜਿਹੜਾ ਇੱਕ ਹਫ਼ਤਾ ਹੈ ਬੜਾ ਸਾਰੇ ਸਿੱਖ ਪੰਥ ਲਈ, ਜੇ ਕਹੀਏ ਜੀ ਮਨੁੱਖਤਾ ਲਈ ਇਹ ਬੜਾ ਵਿਰਾਗਮਈ ਲੱਗਦਾ ਵੀ ਐਡੀ ਵੱਡੀ ਸ਼ਾਨੋ ਸ਼ੌਕਤ ਵਾਲੇ ਗੁਰੂ ਸਾਹਿਬਾਨ 'ਤੇ ਐਡਾ ਵੱਡਾ ਵਕਤ ਪਿਆ, ਮਾਛੀਵਾੜੇ ਦੇ ਜੰਗਲਾਂ ਵਿੱਚ ਵੀ ਔਖ ਕੱਟਣੀ ਪਈ। ਤੋ ਉਹਨਾਂ ਦਿਨਾਂ ਨੂੰ ਜਿਵੇਂ ਲੋਕ ਸਾਰੇ ਸ਼ਰਧਾ ਨਾਲ ਮਨਾ ਰਹੇ ਹੈ ਤੇ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਇਹ ਕੈਬਨਿਟ ਮੀਟਿੰਗ ਰੱਖ ਕੇ ਫੈਸਲਾ ਕੀਤਾ ਗਿਆ ਸੀ ਕਿ ਉੱਥੇ ਜਿਹੜੀਆਂ ਲੋੜੀਂਦੀਆਂ, ਚਾਹੇ ਉੱਥੇ ਬਿਜਲੀ ਦੀ ਲੋੜ ਹੈ, ਚਾਹੇ ਉੱਥੇ ਰਸਤਿਆਂ ਦੀ ਠੀਕ ਕਰਨ ਦੀ ਹੈ, ਚਾਹੇ ਮੌਕੇ 'ਤੇ ਮੈਡੀਸਨ ਦੀ ਲੋੜ ਹੈ, ਇੱਥੋਂ ਤੱਕ ਕਿ ਇਨਫੋਰਮੇਸ਼ਨ ਦਫ਼ਤਰ ਵੀ ਖੋਲ੍ਹੇ ਜਾਣ, ਕੋਈ ਕਿਤੇ ਨਾ ਕਿਤੇ ਕੋਈ ਅੱਗੇ ਪਿੱਛੇ ਹੋ ਜਾਂਦਾ ਉਹਨੂੰ ਸੰਭਾਲਣ ਦੇ ਵਾਸਤੇ। ਔਰ ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਜੋ ਲੋੜਾਂ ਸੰਗਤਾਂ ਦੀਆਂ, ਉਹਦੇ ਵਾਸਤੇ ਵੱਧ ਤੋਂ ਵੱਧ ਦਿਨ ਰਾਤ ਡਿਊਟੀਆਂ ਲਾਈਆਂ ਗਈਆਂ।
ਬਿਲਕੁਲ। ਇਸ ਤੋਂ ਅੱਗੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਆਉਂਦੀ ਹੈ, ਕੇਂਦਰ ਸਰਕਾਰ 14 ਨਵੰਬਰ ਦਾ ਜਿਹੜਾ ਨਹਿਰੂ ਦਿਵਸ ਸੀਗਾ, ਬਾਲ ਦਿਵਸ, ਉਹਨੂੰ 26 ਦਸੰਬਰ ਨੂੰ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੀ ਹੈ। ਕੇਂਦਰ ਸਰਕਾਰ ਦਾਅਵਾ ਕਰਦੀ ਹੈ ਬਹੁਤ ਵੱਡੇ ਸਮਾਗਮ, ਬੜੇ ਵੱਡੀ ਲਾਸਾਨੀ, ਕੁਦਰਤੀ ਤੌਰ ਦੇ ਉੱਤੇ ਜਿਹੜੇ ਇੱਕ ਮੈਸੇਜ ਆਉਣਾ ਸੀ ਯੂਨੀਵਰਸਿਟੀਆਂ 'ਚ, ਐਮਬੈਸੀਆਂ 'ਚ, ਪਰ ਉਹ ਵੀਰ ਬਾਲ ਦਿਵਸ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਚਿੱਠੀ ਲਿਖਦੇ ਨੇ ਕਿ ਸ਼ਹਾਦਤ ਸਾਹਿਬਜ਼ਾਦੇ ਸ਼ਹਾਦਤ ਦਿਵਸ ਦਾ ਨਾਂ ਹੋਵੇ। ਆ ਕੱਲ੍ਹ ਇੱਕ ਟਵੀਟ ਆਇਆ bjp ਦਾ, ਇੱਕ ਕਾਰਟੂਨ ਬਣਾਇਆ ਗਿਆ। ਉਸ ਤੋਂ ਪਹਿਲਾਂ ਮਹਿਲਾ ਤੇ ਬਾਲ ਵਿਕਾਸ ਮੰਤਰਾਲਾ ਵੱਲੋਂ ਇੱਕ ਬੱਚੇ ਨੂੰ ਜਿਹਦੇ ਸਿਰ ਦੇ ਵਾਲ ਕੱਟੇ ਹੋਏ ਨੇ, ਉਹਨੂੰ ਵੀਰ ਬਾਲ ਦਿਵਸ ਨਾਲ ਜੋੜਿਆ ਗਿਆ। ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ bjp ਜਾਣਬੁੱਝ ਕੇ ਕਰ ਰਹੀ ਹੈ ਜਾਂ ਇਹਦੇ 'ਚ ਕੋਈ ਉਹਨਾਂ ਦੀ ਟੈਕਨੀਕਲ ਗਲਤੀ? ਹਾਲਾਂਕਿ bjp ਨੇ ਸਫਾਈ ਦਿੱਤੀ ਵੀ ਸਾਡਾ ਇਹਦੇ 'ਚ ਕੋਈ ਕਸੂਰ ਨਹੀਂ, ਇਹ ਕਿਸੇ ਨੇ ਫੇਕ ਪਾਈ ਹੈ।
ਪਹਿਲੀ ਗੱਲ ਤਾਂ ਵੀਰ ਬਾਲ ਦਿਵਸ ਦੀ ਗੱਲ ਨਹੀਂ, ਕਿਉਂਕਿ ਜਿਹੜੇ ਬਹੁਤ ਵੱਡੀ ਜਿਹੜੀ ਕੁਰਬਾਨੀ ਹੈ ਔਰ ਉਹ ਬਾਬਿਆਂ ਦੇ ਰੂਪ ਵਿੱਚ ਹੈ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਰੂਪ ਵਿੱਚ ਹੈ, ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਹੋਰਾਂ ਦੇ। ਔਰ ਕਿਉਂਕਿ ਜਿਵੇਂ ਵੀ ਚੱਲ ਰਿਹਾ ਸੀ ਉਹ ਬਹੁਤ ਵਧੀਆ, ਸਰਕਾਰਾਂ ਵੱਲੋਂ ਨਾਂ ਬਦਲ ਦੇਣੇ, ਨਾਂ ਬਦਲਣ ਨਾਲ ਉਹ ਗੱਲਾਂ ਨਹੀਂ ਬਦਲਦੀਆਂ, ਉਹ ਸ਼ਹੀਦੀ ਤਾਂ ਸ਼ਹੀਦੀ ਰਹਿਣੀ ਹੈ। ਔਰ ਜਿਹੜੀਆਂ ਕੋਈ ਚਾਹੇ ਉਹ ਫੇਕ ਆਇਡੈਂਟੀਟੀ 'ਤੇ ਕੋਈ ਕਰ ਰਿਹਾ ਅਤੇ ਚਾਹੇ ਉਹਦੇ 'ਚ ਸਰਕਾਰ ਉਹਦੇ 'ਤੇ ਧਿਆਨ ਦੇ ਸਕਦੀ ਹੈ, ਕਿਉਂਕਿ ਹੈ ਤਾਂ ਬਹੁਤ ਵੱਡੀ ਕੁਤਾਹੀ ਔਰ ਉਸ ਦੀ ਮਾਨਸਿਕਤਾ ਵੀ ਠੀਕ ਨਹੀਂ ਜਿਸ ਨੇ ਇਹ ਕੀਤਾ, ਅਤੇ ਇਹਦੀ ਜ਼ਿੰਮੇਵਾਰ ਜਿਹੜੀ ਸਰਕਾਰ ਵੱਡੀ ਆ ਉਹਨੂੰ ਚਾਹੀਦਾ ਕੇਂਦਰ ਦੀ ਨੂੰ ਕਿ ਉਸ ਦਾ ਪਤਾ ਕਰਕੇ ਕਿਉਂ ਆ ਅਤੇ ਜਾਂ ਇਹ ਸ਼ਰਾਰਤ ਉਹਨਾਂ ਵੱਲੋਂ ਕੀਤੀ ਗਈ ਆ, ਅਤੇ ਠੇਸ ਨਹੀਂ ਪਹੁੰਚਾਉਣੀ ਚਾਹੀਦੀ। ਇਹਨਾਂ ਦਿਨਾਂ 'ਚ ਅਸੀਂ ਇਸ ਦਿਨਾਂ ਨੂੰ ਉਸ ਸ਼ਰਧਾ ਨਾਲ ਇੱਕ ਦੂਜੇ ਨਾਲ ਵੰਡਾ ਕੇ ਮਨਾਉਣਾ ਚਾਹੀਦਾ। ਮੈਂ ਇਸ ਗੱਲ ਦੇ ਹੱਕ 'ਚ ਹਾਂ, ਚਾਹੇ ਉਹ ਜਥੇਦਾਰ ਸਾਹਿਬ ਨੇ ਕਿਹਾ ਜਾਂ ਕਿਸੇ ਨੇ, ਇਸ 'ਤੇ ਤਾਂ ਸਾਰੇ ਹੀ ਆਪਾਂ ਰੋਸ ਕਰਦੇ ਹਾਂ ਵੀ ਉਹਨਾਂ ਦਿਨਾਂ ਨੂੰ, ਉਹਨਾਂ ਨਾਵਾਂ ਨੂੰ ਬਦਲਣ ਦੀ ਲੋੜ ਨਹੀਂ।
ਸੈਸ਼ਨ ਪਾਰਲੀਮੈਂਟ ਦਾ ਖਤਮ ਹੋ ਕੇ ਹਟਿਆ। ਮਨਰੇਗਾ ਯੋਜਨਾ ਦਾ ਨਾਮ ਵਿਕਸਿਤ ਭਾਰਤ ਵਿਕਾਸ ਗਰੰਟੀ ਜੀ ਰਾਮ ਜੀ ਬਿੱਲ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਉਹਦੇ ਲਈ ਇੱਕ ਸਪੈਸ਼ਲ ਸੈਸ਼ਨ, ਤੁਸੀਂ ਪਿੱਛੇ ਕੈਬਨਿਟ ਮੀਟਿੰਗ ਦੇ ਵਿੱਚ ਹਿੱਸਾ ਹੋ, ਕੈਬਨਿਟ ਮੰਤਰੀ ਹੋ, 30 ਦਸੰਬਰ ਨੂੰ ਤੁਸੀਂ ਸੈਸ਼ਨ ਬੁਲਾ ਰਹੇ ਹੋ। ਇਹ ਵਿਰੋਧ ਪ੍ਰਗਟ ਕਰਨ ਦਾ ਇਹ ਤਰੀਕਾ, ਇਹਨੂੰ ਕਿਵੇਂ ਦੇਖਦੇ ਹੋ?
ਅਸਲ ਵਿੱਚ ਕਿਸੇ ਵੇਲੇ ਕਿਉਂਕਿ ਲੋੜ ਸੀ ਰੁਜ਼ਗਾਰ ਦੀ, ਡਾਕਟਰ ਮਨਮੋਹਨ ਸਿੰਘ ਹੋਰੀ ਆਏ, ਉਹਨਾਂ ਨੇ ਸ਼ਾਇਦ ਇਸ ਨੂੰ ਸ਼ੁਰੂਆਤ ਕੀਤੀ ਸੀ ਕਿ ਲੋੜ ਹੈ ਜਿਹੜੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਉਹਨਾਂ ਨੂੰ 100 ਦਿਨ ਦਾ ਰੁਜ਼ਗਾਰ ਮਿਲ ਜੇ, ਉਹਨਾਂ ਦਾ ਜਿਹੜਾ ਰੁਜ਼ਗਾਰ ਚੱਲਦਾ ਰਹੇ, ਰੋਟੀ ਚੱਲਦੀ ਰਹੇ। ਇਸ ਦੇ ਲਈ ਤੇ ਇਹਦਾ ਨਾਂ ਮਨਰੇਗਾ ਸਕੀਮ ਸੀ ਔਰ ਉਹ ਉਹਦੇ ਨਾਲ ਚੱਲੀ ਗਈ, ਲੋਕਾਂ ਨੂੰ ਮਿਲਦਾ ਰਿਹਾ। ਹੁਣ ਇਸ 'ਤੇ ਆ ਕੇ ਨਾਂ ਬਦਲਣ ਨਾਲ ਮੈਨੂੰ ਨਹੀਂ ਪਤਾ ਵੀ ਕੀ ਉਹਦੇ ਸਕੀਮ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਿੱਥੇ ਸਾਡਾ ਇਹ ਵਿਚਾਰੇ ਲੋਕਾਂ ਨੂੰ ਕੰਮ ਮਿਲ ਜਾਂਦਾ ਸੀ, ਚਾਹੇ ਉਹ ਛੱਪੜਾਂ ਦੀ ਸਫਾਈ ਸੀ, ਚਾਹੇ ਰਸਤਿਆਂ ਦੀ ਸਫਾਈ ਸੀ ਜਾਂ ਕੋਈ ਹੋਰ ਸੀ ਜਾਂ ਫੋਰੈਸਟ ਲਈ ਕੰਮ ਕਰਨਾ ਹੁੰਦਾ ਸੀ, ਉੱਥੋਂ ਹੁਣ ਕਈ ਸਕੀਮਾਂ ਉਹ ਬਦਲਣ ਦੇ ਤੌਰ ਤਰੀਕੇ ਵਿੱਚ ਹੈ, ਜਿਹਦੇ ਨਾਲ ਵੱਡਾ ਨੁਕਸਾਨ ਹੈ। ਇਸ ਲਈ ਪੰਜਾਬ ਸਰਕਾਰ ਨੇ ਜਿਹੜਾ ਆਮ ਆਦਮੀ ਪਾਰਟੀ ਨੇ ਸੈਸ਼ਨ ਬੁਲਾਇਆ, ਉਹਦੇ ਵਿੱਚ ਇਹਦੀ ਵਿਰੋਧਤਾ ਸੈਸ਼ਨ ਦੇ ਰੂਪ ਵਿੱਚ ਵੀ ਤੇ ਇਹਦੇ 'ਚ ਹੋਰ ਵੀ ਨੁਕਤੇ ਉਠਾਏ ਜਾਣਗੇ।
ਹੁਣ ਪੋਲੀਟੀਕਲ ਗੱਲ ਕਰ ਲਈਏ, ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਫਾਦਰ ਨੂੰ ਤੁਸੀਂ ਹਰਾਇਆ, ਪੰਜ ਵਾਰ ਦੇ ਮੁੱਖ ਮੰਤਰੀ ਰਹੇ, ਉਹ ਕਹਿੰਦੇ ਸਾਨੂੰ ਚਿੰਤਾ ਇਸ ਗੱਲ ਦੀ ਨਹੀਂ ਕਿ ਮਨਰੇਗਾ ਦਾ ਨਾਂ ਭਾਰਤ ਵਿਕਸਿਤ ਭਾਰਤ ਜੀ ਰਾਮ ਜੀ ਬਿੱਲ 'ਚ ਕਰਤਾ। ਉਹ ਕਹਿੰਦੇ ਸਾਨੂੰ ਚਿੰਤਾ ਇਸ ਗੱਲ ਦੀ ਹੈ ਕਿ ਪੰਜਾਬ ਸਰਕਾਰ ਕਰਜ਼ਾਈ ਹੈ, ਇਹ ਤਾਂ ਉਹ ਰੁਜ਼ਗਾਰ ਨਹੀਂ ਦੇ ਸਕੂਗੀ, ਜਦੋਂ ਸਾਡੀ ਸਰਕਾਰ ਆਈ ਅਸੀਂ ਤਾਂ ਦੇ ਦਾਂਗੇ ਰੁਜ਼ਗਾਰ। ਸਾਨੂੰ ਚਿੰਤਾ ਪੰਜਾਬ ਦੇ ਲੋਕਾਂ ਦੀ ਹੈ, ਗਰੀਬਾਂ ਦੀ ਹੈ, ਕਿਰਤੀਆਂ ਦੀ ਹੈ। ਸੁਖਬੀਰ ਸਿੰਘ ਬਾਦਲ ਦੀ ਚਿੰਤਾ ਨੂੰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਐਜ਼ ਕੈਬਨਿਟ ਮੰਤਰੀ ਕਿਵੇਂ ਦੇਖਦੇ ਹੋ?
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ 19 ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ। ਸ਼ਾਇਦ ਸੁਖਬੀਰ ਸਿੰਘ ਬਾਦਲ ਵੀ ਉਹਨਾਂ ਨਾਲ ਸਹਾਇਕ ਦੇ ਰੂਪ ਵਿੱਚ ਡਿਪਟੀ ਸੀਐਮ ਕੋਈ ਮੇਰਾ 6-7 ਸਾਲ ਰਹੇ ਆ, ਉਹ ਤਾਂ ਮੈਨੂੰ ਇਹਦੇ 'ਚ ਗਲਤ ਨਾ ਹੋਵਾਂ। ਕਰਨ ਵੇਲੇ ਕੰਮ ਕੋਈ ਵੀ ਕਰਿਆ ਜਾ ਸਕਦਾ, ਬਾਅਦ ਵਿੱਚ ਇਹ ਗੱਲਾਂ ਕਰਨੀਆਂ ਠੀਕ ਹੈ। ਅੱਗੇ 10% ਪੰਜਾਬ ਸਰਕਾਰ ਨੇ ਪਾਉਣਾ ਚਾਹ ਹੁੰਦਾ ਸੀ ਇਹਦੇ ਵਿੱਚ ਤੇ 10% ਹੀ ਪਾ ਸਕਦੀ ਹੈ, ਜਿਵੇਂ ਜਿਸ ਤਰ੍ਹਾਂ ਦੇ ਆਪਾਂ ਸਾਰੇ ਉਹਨਾਂ ਨੂੰ ਵੀ ਪਤਾ ਹੈ ਜਿਹੜੇ ਸਾਰੀਆਂ ਸਟੇਟਾਂ ਦੇ ਹਾਲਾਤ ਨੇ, ਜ਼ਿਆਦਾ GST ਰੂਪ ਵਿੱਚ ਸਾਰੇ ਜਿਹੜੇ ਫੰਡ ਇਕੱਠੇ ਕੀਤੇ ਜਾਂਦੇ ਆ, ਇਸ ਲਈ ਭਾਰਤ ਨੇ ਦੇਣੇ ਆ, ਭਾਰਤ ਸਰਕਾਰ ਦਾ ਫਰਜ਼ ਹੈ ਉਹ ਉਸੇ ਤਰ੍ਹਾਂ ਹੀ ਉਸੇ ਰੇਸ਼ੋ ਵਿੱਚ ਰੱਖ ਕੇ ਲੋਕਾਂ ਵਿੱਚ ਵੰਡੇ। ਔਰ ਸਿਆਸਤਦਾਨ ਇਹਦੇ 'ਤੇ ਸਿਆਸਤ ਆਪਣੀ ਜ਼ਰੂਰ ਕਰ ਲੈਂਦੇ ਆ। ਰਹੀ ਗੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਤੇ ਮੇਰੀ ਚੋਣ ਦੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਵੀ 5 ਵਾਰ ਇੱਥੋਂ ਦੇ ਲੋਕਾਂ ਨੇ ਬੜੀ ਸ਼ਾਨ ਨਾਲ ਸਮਾਂ ਦਿੱਤਾ ਹੈ ਤੇ ਜੇ ਇੱਕ ਵਾਰੀ ਮੈਨੂੰ ਇਸ ਵਾਰੀ ਦੇਤਾ ਤੇ ਉਹਦੇ 'ਚ ਨਾ ਮੈਂ ਹਰਾਉਣ ਵਾਲੀ ਗੱਲ ਕਰਦਾ, ਉਹ ਲੋਕਾਂ ਦਾ ਫੈਸਲਾ ਹੋਇਆ ਕਰਦਾ ਵੀ ਉਹ ਕਿਸੇ ਨੂੰ ਵੀ ਆਪਣਾ ਨੁਮਾਇੰਦਾ ਚੁਣ ਲੈਂਦੇ ਆ। ਉਹਨਾਂ ਨੇ ਮੈਨੂੰ ਚੁਣਿਆ, ਮੈਨੂੰ ਸਮਾਂ ਮਿਲਿਆ, ਮੈਂ ਆਪਣੇ ਲੋਕਾਂ ਦੀ ਜਿੰਨੀ ਵੱਧ ਤੋਂ ਵੱਧ ਸੇਵਾ ਕਰ ਸਕਾਂ।
ਸੁਖਬੀਰ ਸਿੰਘ ਬਾਦਲ ਬੜੇ ਉਤਸ਼ਾਹਤ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਤੋਂ, ਮੁਕਤਸਰ ਤੇ ਬਠਿੰਡਾ ਤੋਂ, ਤੇ ਉਹਨਾਂ ਨੇ ਜਦੋਂ ਮੁਕਤਸਰ ਤੋਂ ਜਿੱਤ ਕੇ ਆਏ ਸਾਬਕਾ ਵਿਧਾਇਕ, ਤੇ ਉਹਨਾਂ ਨੂੰ ਕਿਹਾ ਵੀ ਛੋਟਾ ਬੇਬੀ ਡਾਇਨਾਸੌਰ ਆ ਗਿਆ। ਇਹਦਾ ਮਾਇਨਾ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਕਿਵੇਂ ਦੇਖਦੇ ਨੇ?
ਦੇਖੋ, ਮੈਨੂੰ ਤਾਂ ਸਮਝ ਨਹੀਂ ਆ ਰਹੀ ਸਿਆਸਤ ਵਿੱਚ ਕਦੇ BJP ਕੋਲੇ 2 ਸੀਟਾਂ ਸਨ, ਮੇਰੇ ਖਿਆਲ 400 ਤੋਂ ਵੀ ਟੱਪ ਗਏ ਸੀ।
ਅਟਲ ਬਿਹਾਰੀ ਵਾਜਪਾਈ ਜੀ ਉਦੋਂ ਜਿੱਤੇ ਸਨ, ਇੱਕ ਕੋਈ ਹੋਰ ਸ਼ਾਇਦ। ਅਤੇ ਇਸ ਤਰ੍ਹਾਂ ਜੇ ਆਪਾਂ ਕਹੀਏ ਵੀ ਸਿਆਸਤ ਕਦੇ ਵੀ ਇੱਕ ਥਾਂ ਖੜ੍ਹਦੀ ਰਹਿੰਦੀ ਨਹੀਂ, ਉਹ ਹਿਲਦੀ ਜੁਲਦੀ ਰਹਿੰਦੀ ਆ। ਬਹੁਤਾ ਇੰਨਾ ਵੱਡਾ ਚਲੋ ਹੌਸਲਾ ਉਹਨਾਂ ਨੂੰ ਰੱਖਣਾ ਚਾਹੀਦਾ ਅਤੇ ਜਿਹੜੀਆਂ ਵੱਡੀਆਂ ਗੱਲਾਂ ਕਰਨੀਆਂ ਜਾਨਵਰਾਂ ਦੇ ਨਾਲ ਆਪਦੀ ਪਾਰਟੀ ਦੇ ਨਾਂ ਰੱਖਣੇ, ਮੈਨੂੰ ਤਾਂ ਹਿਸਾਬ ਕਿਤਾਬ ਨਹੀਂ ਆਇਆ ਵੀ ਕਿਸ ਤਰ੍ਹਾਂ ਦਾ। ਸ਼੍ਰੋਮਣੀ ਅਕਾਲੀ ਦਲ ਇੱਕ ਮਾਨਮੱਤਾ ਜਿਹੜਾ ਇਹਦਾ ਇਤਿਹਾਸ ਆ, ਕਿਸੇ ਵੇਲੇ ਜਥੇਦਾਰਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਚਲੋ ਹੁਣ ਤਾਂ ਹੋਰ ਹਿਸਾਬ ਨਾਲ ਇਕੱਲਾ 27 'ਤੇ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ, ਕਿਸੇ ਵੇਲੇ ਜੱਥਿਆਂ ਵਿੱਚ ਜਾ ਕੇ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਲੜਦੇ ਸੀ ਲੋਕ, ਜੇਲ੍ਹਾਂ ਬਹੁਤ ਬਹੁਤ ਲੰਮਾ ਸਮਾਂ ਕੱਟਦੇ ਸੀ। ਸੋ ਉਹ ਇਤਿਹਾਸ ਹੈ, ਇਸ ਲਈ ਉਸ ਤੋਂ ਕੋਈ ਪ੍ਰੇਰਨਾ ਲੈਣੀ ਚਾਹੀਦੀ ਹੈ। ਇਕੱਲੀਆਂ ਫੜਾਂ ਮਾਰਨਾ ਅਤੇ ਲਲਕਾਰੇ ਮਾਰਨੇ ਇਹ ਸਿੱਖ ਪੰਥ ਵਿੱਚ ਨਹੀਂ ਗਿਣੇ ਗਏ, ਜੈਕਾਰੇ ਛੱਡਣੇ ਗਿਣੇ ਗਏ ਸੀ।
ਅੱਜ ਦੇ ਇਸ ਕਿਸਾਨ ਮੇਲੇ ਦੀ ਗੱਲ ਕਰੀਏ, ਤੁਸੀਂ ਬਹੁਤ ਸਾਰੇ ਪ੍ਰੋਗਰੈਸਿਵ ਫਾਰਮਰ ਨੂੰ ਮਿਲੇ ਹੋ ਜਿਹੜੇ ਆਪਣੀ ਫਸਲ ਦੀ ਉਪਜ ਦੀ ਸ਼ੈਲਫ ਵੈਲਿਊ ਕੱਢ ਕੇ ਪ੍ਰੋਡਕਟ ਬਣਾ ਕੇ ਉਹਨਾਂ ਨੂੰ ਅੱਗੇ ਮਾਰਕੀਟ 'ਚ ਵੇਚ ਰਹੇ, ਆਮਦਨ ਵਧਾ ਰਹੇ ਨੇ। ਇਸ ਤਰ੍ਹਾਂ ਦੇ ਸਮੂਹ ਜਿਹੜੇ ਨੇ ਕਿਸਾਨਾਂ, ਜਿਹੜੇ ਬਹੁਤ ਪ੍ਰੋਗਰੈਸਿਵ ਨੇ, ਇੱਕ ਰਾਹ ਦਸੇਰਾ ਨੇ, ਇਹਨਾਂ ਲਈ ਇੱਕ ਪਲੇਟਫਾਰਮ ਪੰਜਾਬ ਸਰਕਾਰ ਵੱਲੋਂ, ਤੁਹਾਡੇ ਡਿਪਾਰਟਮੈਂਟ ਵੱਲੋਂ, ਤਾਂ ਜੋ ਇਸ ਤਰ੍ਹਾਂ ਦੇ ਉਤਸ਼ਾਹਿਤ ਕਿਸਾਨਾਂ ਨੂੰ ਦੇਖ ਕੇ ਬਾਕੀ ਕਿਸਾਨ ਵੀ ਆਪਣੀ ਆਮਦਨ ਵਧਾ ਸਕਣ, ਇਸ ਤਰ੍ਹਾਂ ਦੀ ਕੋਈ ਯੋਜਨਾ ਤੁਸੀਂ ਉਲੀਕੀ ਹੋਵੇ?
ਹਮੇਸ਼ਾ ਸਰਕਾਰ ਵੱਲੋਂ, ਕਿਉਂਕਿ ਸਾਡੇ ਕੋਲ ਖੇਤੀਬਾੜੀ ਦੇ ਨਾਲ ਜੁੜਦੇ ਧੰਦੇ ਆ ਜਿਹਦੇ ਨਾਲ ਸਾਡਾ ਅਸਲ ਵਿੱਚ ਆਰਥਿਕਤਾ ਖੜ੍ਹੀ ਹੈ, ਉਹਦੇ ਵਾਸਤੇ ਜਿਹੜੇ ਖੇਤੀ ਕਰਦੇ ਨੇ, ਜਿਹੜੇ ਧਿਆਨ ਨਾਲ ਕਰਦੇ ਨੇ, ਉਹ ਠੀਕ ਵਧੀਆ, ਉਹਨਾਂ ਦਾ ਗੁਜ਼ਾਰਾ ਵੀ ਅੱਛਾ। ਉਸ ਤੋਂ ਇਲਾਵਾ ਕਈਆਂ ਨੇ ਉਹ ਤੋਂ ਉਹਦੇ ਨਾਲ ਜੁੜਦੇ ਧੰਦੇ, ਚਾਹੇ ਉਹ ਜਿਵੇਂ ਤੁਸੀਂ ਇਹ ਕਿਹਾ ਵੀ ਕੋਈ ਗੁੜ ਸ਼ੱਕਰ ਦਾ ਕੰਮ ਕਰੀ ਜਾ ਰਿਹਾ, ਕੋਈ ਸ਼ਹਿਦ ਦਾ, ਕੋਈ ਸਬਜ਼ੀਆਂ ਦਾ, ਕੋਈ ਵੱਖੋ ਵੱਖਰੀਆਂ ਫਸਲਾਂ ਦੀਆਂ ਜਿਹੜੀਆਂ ਸਬਜ਼ੀਆਂ ਦੀਆਂ ਪਨੀਰੀਆਂ ਲਾ ਰਿਹਾ, ਤਾਂ ਉਹਦੇ ਨਾਲ ਚੰਗੇ ਮੁਨਾਫੇ ਕਮਾ ਰਹੇ ਆ। ਉਹ ਪ੍ਰੇਰਨਾ ਸਰੋਤ ਨੇ ਲੋਕ, ਉਹਨਾਂ ਨੂੰ ਦੇਖ ਕੇ ਅਗਾਂਹ ਵੀ ਇਸ 'ਚ ਨਵੇਂ ਵੀ ਉਹਦੇ ਵਿੱਚ ਸ਼ਾਮਲ ਹੁੰਦੇ ਆ। ਸੋ ਜੇ ਅਸੀਂ ਇਸ ਤਰ੍ਹਾਂ ਆ ਜਾਂਗੇ ਨਾ, ਆਪਣੀ ਪੈਦਾ ਕੀਤੀ ਹੋਈ ਚੀਜ਼ ਨੂੰ ਫਿਰ ਅਗਾਂਹ ਉਹਦਾ ਕੋਈ ਪ੍ਰੋਸੈਸਿੰਗ ਕਰਕੇ, ਥੋੜ੍ਹੀ ਉਹਦੀ ਤਬਦੀਲੀ ਕਰਕੇ ਕਿਸੇ ਵੀ ਢੰਗ ਨਾਲ ਵੱਧ ਪੈਸੇ ਵੱਟ ਸਕਦੇ ਹਾਂ।
ਮੈਂ ਉਸ ਸ਼ਖਸੀਅਤ ਨਾਲ ਗੱਲ ਕਰ ਰਿਹਾ ਜਿਹੜੀ ਸਿਆਸਤ ਦੇ ਵਿੱਚ ਵੀ ਔਰ ਧਾਰਮਿਕ ਤੌਰ ਤੇ ਵੀ, ਜਦੋਂ ਦਰਵੇਸ਼ ਸਿਆਸਤਦਾਨ ਦਾ ਨਾਂ ਆਉਂਦਾ ਉਦੋਂ ਸਵਰਗੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਸਾਬਕਾ ਮੈਂਬਰ ਪਾਰਲੀਮੈਂਟ, ਜਦੋਂ ਮੰਡੀ ਬੋਰਡ ਦੇ ਚੇਅਰਮੈਨ ਰਹੇ ਤਾਂ ਉਦੋਂ ਵੀ ਉਹਨਾਂ ਦੇ ਸਿਰ 40,000 ਰੁਪਏ ਦਾ ਕਰਜ਼ਾ ਸੀ, ਇਮਾਨਦਾਰ ਸ਼ਖਸੀਅਤ। ਮੈਂ ਇੱਕ ਧਾਰਮਿਕ ਤੌਰ ਤੇ ਤੁਹਾਡੇ ਤੋਂ ਇੱਕ ਗੱਲ ਇੱਕ ਹੋਰ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਪਿੱਛੇ ਗੁਰੂ ਸਾਹਿਬ ਦੇ ਪਾਵਨ ਸਰੂਪ ਲਾਪਤਾ ਹੁੰਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਖਰੀ ਜਾਂਚ ਕਰਾਉਂਦੀ ਹੈ। ਹੁਣ ਪੰਜਾਬ ਸਰਕਾਰ ਨੇ ਇੱਕ SIT ਬਣਾਈ ਹੈ ਔਰ SIT ਤੋਂ ਬਾਅਦ ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ 28 ਦਸੰਬਰ ਨੂੰ ਪੰਥਕ ਇਕੱਤਰਤਾ ਕਰ ਰਹੇ ਨੇ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਰ ਰਹੇ ਨੇ। ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ ਕਹਿੰਦੇ ਨੇ ਕਿ ਸਰਕਾਰ ਸਿੱਖਾਂ ਦੇ ਕੰਮ ਦੇ ਵਿੱਚ ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਰਹੀ ਹੈ। ਐਜ਼ ਏ ਧਾਰਮਿਕ ਪਰਿਵਾਰ ਸੰਬੰਧ ਰੱਖਣ ਦੇ ਨਾਲ ਜਥੇਦਾਰ gurmeetsinghkhuddian ਕੀ ਸੋਚਦੇ ਹੋ?
ਜਦੋਂ ਮੈਂ ਇਸ ਲਈ ਸਭ ਸਮਝਦਾ ਵੀ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੂੰ ਦਸਮ ਪਾਤਸ਼ਾਹ ਨੇ ਗੁਰੂ ਦਾ ਦਰਜਾ ਦਿੱਤਾ, ਅੱਜ ਸਾਰੀ ਕੌਮ ਉਸ ਨੂੰ ਮੰਨਦੀ ਹੈ।
ਉਹਨਾਂ ਦੀ ਇਸ ਤਰ੍ਹਾਂ ਦੀ ਜੇ ਕਿਤੇ ਚੋਰੀ ਹੋਏ ਆ, ਸਰੂਪ ਗਾਇਬ ਹੋਏ ਆ, ਇਹਨਾਂ ਨੇ ਬਹੁਤ ਲੰਮਾ ਸਮਾਂ, ਅੱਜ ਜਥੇਦਾਰ ਸਾਹਿਬ ਕੁਛ ਗੱਲ ਕਹਿਣ, ਪ੍ਰਧਾਨ ਜੀ ਸ਼੍ਰੋਮਣੀ ਕਮੇਟੀ ਕੁਛ ਗੱਲ ਕਰਨ, ਬਹੁਤ ਸਮਾਂ ਸੀ। ਕਿਤੇ ਉਸ ਗੱਲ ਦੀ ਸ਼ਿਕਾਇਤ, ਜਦੋਂ ਕੋਈ ਇਹੋ ਜਿਹਾ ਮਾਮਲਾ ਚੋਰੀ ਟਾਈਪ, ਗਾਇਬ ਟਾਈਪ ਆਉਂਦਾ, ਤਾਂ ਇਨਫੋਰਮੇਸ਼ਨ ਹਮੇਸ਼ਾ ਪੁਲਿਸ ਕੋਲੇ ਜਾਂਦੀ ਹੈ ਅਤੇ ਪੁਲਿਸ ਉਹਦੀ ਇਨਵੈਸਟੀਗੇਸ਼ਨ ਕਰਦੀ ਹੈ ਤੇ ਉਹਦਾ ਮਤਲਬ ਵੀ ਕਿਉਂ ਹੋਇਆ ਇਹ ਜ਼ਰੂਰੀ। ਜੇ ਕਿਤੇ ਗੁਰਦੁਆਰਾ ਸਾਹਿਬ 'ਚ ਕੋਈ ਹੋਰ ਚੀਜ਼ ਚੋਰੀ ਹੋ ਜਾਂਦੀ ਤੇ ਉਦੋਂ ਵੀ ਦਰਖਾਸਤ ਲਿਖਾਈ ਜਾਂਦੀ ਹੈ। ਤੋ ਕਿਸੇ ਸੱਜਣ ਨੇ ਉਸ ਬਾਰੇ ਜਿਹੜੀ ਸ਼ਿਕਾਇਤ ਕੀਤੀ, ਉਸ ਸ਼ਿਕਾਇਤ 'ਤੇ ਜੋ ਮਤਲਬ ਹੋ ਸਕਦਾ ਇਸ ਦੀ ਜਿਹੜੀ ਸਿੱਟ ਬਣਾਈ ਆ ਉਸ ਨੂੰ ਕਿ ਉਹਨੇ ਕਰਨਾ ਜੋ ਕਰਿਆ ਜਾ ਸਕਦਾ ਹੈ ਕਿ ਉਹਦੀ ਪੜਤਾਲ ਕਰਨ ਕਿੱਥੇ ਕੀ ਹੋਇਆ, ਕਿਉਂਕਿ ਜਿਹੜੇ ਸਿੱਟ ਵਿੱਚ ਵੀ ਲੋਕ ਨੇ ਸਾਡੇ ਪੰਜਾਬ ਦੇ, ਸਾਡੇ ਹੀ ਧਰਮ ਦੇ, ਸਾਡੇ ਲੋਕਾਂ ਦੇ ਜੰਮੇ ਜਾਏ ਹੁੰਦੇ ਨੇ।
ਉਹ ਮਤਲਬ ਇਹ ਤੁਹਾਡੇ ਹਿਸਾਬ ਨਾਲ ਉਹ ਜਾਇਜ਼ ਹੈ ਸਿੱਟ ਬਣਾਉਣੀ?
ਵੇਖੋ ਜੀ, ਕਿਸੇ ਨੇ ਸ਼ਿਕਾਇਤ ਕੀਤੀ ਹੈ ਤੇ ਉਸ ਸ਼ਿਕਾਇਤ ਨੂੰ ਨਿਵਾਰਨ ਵਾਸਤੇ ਤਾਂ ਕਰਨਾ ਪੈਣਾ। ਪਹਿਲਾਂ ਜਦੋਂ ਇਹਨਾਂ ਨੇ ਲੰਮਾ ਸਮਾਂ ਇਹਨਾਂ ਨੇ ਇਸ ਗੱਲ ਨੂੰ ਸੰਭਾਲਿਆ ਹੀ ਨਹੀਂ।
ਧਾਰਮਿਕ ਦਖਲਅੰਦਾਜ਼ੀ ਉਹ ਕਹਿ ਰਹੇ ਨੇ ਕਿ ਪੋਲੀਟੀਕਲ ਤੌਰ ਦੇ ਉੱਤੇ ਸਰਕਾਰ ਪ੍ਰੈਸ਼ਰ ਪਾਉਣਾ ਚਾਹੁੰਦੀ ਹੈ।
ਵੇਖੋ, ਗੁਰਦੁਆਰਾ ਸਾਹਿਬ ਸਾਡੇ ਲਈ ਬਹੁਤ ਮਹਾਨ ਪਵਿੱਤਰਤਾ, ਅਸੀਂ ਵੀ ਉੱਥੇ ਬੜੀ ਸ਼ਰਧਾ ਨਾਲ ਜਾਂਦੇ ਹਾਂ। ਇੱਥੇ ਦਖਲਅੰਦਾਜ਼ੀਆਂ ਤਾਂ ਇਹ ਸਰੋਪਾ ਹੈ ਆਪਣੇ ਵਾਲਿਆਂ ਨੂੰ ਦੇ ਸਕਦੇ ਆ, ਜੇ ਕੋਈ ਹੋਰ ਸੱਜਣ ਮਿੱਤਰ ਆਉਂਦਾ ਤੇ ਉੱਥੇ ਪਾਸਾ ਵੱਟ ਜਾਂਦੇ ਆ। ਸਾਰੀਆਂ ਗੱਲਾਂ ਤੁਸੀਂ ਮੇਰੇ ਮੂੰਹ ਚੋਂ ਤਾਂ ਨਾ ਕਢਵਾਓ ਤਾਂ ਅੱਛੀ ਗੱਲ ਆ। ਮੈਂ ਤਾਂ ਉੱਥੇ ਹਮੇਸ਼ਾ ਸਿਰ ਨਿਵਾ ਕੇ, ਜਿੱਥੇ ਗੁਰੂ ਨੇ ਸਿਰ 'ਤੇ ਹੱਥ ਰੱਖਤਾ ਉੱਥੇ ਕੋਈ ਉਹ ਹੋਰ ਸ਼ਖਸੀਅਤ ਦੀ, ਹੋਰ ਕਿਸੇ ਦੀ ਵੀ ਮੈਂ ਨਹੀਂ ਗੱਲ ਸਮਝਦਾ। ਮੈਂ ਤਾਂ ਉੱਥੇ ਸਿਰ ਨਿਵਾ ਕੇ ਉੱਥੋਂ ਉਹਦਾ ਆਸ਼ੀਰਵਾਦ ਲੈ ਕੇ ਸੰਤੁਸ਼ਟ ਹਾਂ।
ਬਹੁਤ ਮਿਹਰਬਾਨੀ। ਸੋ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨਾਲ ਅਸੀਂ ਗੱਲਬਾਤ ਕੀਤੀ, ਤੁਸੀਂ ਸੁਣੀ, ਬਹੁਤ ਮਿਹਰਬਾਨੀ ਤੁਹਾਡੀ। ਤੁਸੀਂ ਔਰ ਮੈਨੂੰ ਜਸਵਿੰਦਰ ਸਿੰਘ ਬਿੱਟਾ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.